ਹਾਂਜੀ ਸਰ ਕੀ ਨਾਮ ਤੁਹਾਡਾ ਹਾਂਜੀ
ਭਾਜੀ ਮੇਰੇ ਕੋਲ ਰਾਤੀ ਚਾਰ ਮੁੰਡੇ ਆਏ ਦੁਕਾਨ ਤੇ ਰੈਸਟੋਰੈਂਟ ਮੈਨੂੰ ਕਹਿੰਦੇ ਆਰਡਰ ਲੇਟ ਹੋ ਗਿਆ ਮੈਂ ਕਿਹਾ ਭਾਜੀ ਆਰਡਰ ਲੇਟ ਹੋ ਗਿਆ ਤਾਂ ਤੁਸੀਂ ਨਾਲ ਖਾਓ ਤਾਂ ਤੁਸੀਂ ਗੱਲ ਕਰ ਕਹਿੰਦਾ ਤੁਹਾਡੇ ਕੋਲ ਬੈਠੇ ਜਗ੍ਹਾ ਨਹੀਂ ਮੈਂ ਕਿਹਾ ਭਾਜੀ ਤੁਹਾਨੂੰ ਮੈਂ ਅੰਦਰ ਏਸੀ 'ਚ ਬੈਠੇ ਜਗ੍ਹਾ ਦਿੱਤੀ ਹੈ ਚਾਰ ਜਗ੍ਹਾ ਦਿੱਤੀ ਉਹ ਤੁਹਾਨੂੰ ਮੈਂ ਜਹਾਜ਼ ਦੀ ਜਗ੍ਹਾ ਦੇਣਾ ਮੇਰੇ ਕੋਲ ਜਿੰਨੀ ਕਪੈਸਿਟੀ ਵਾਲੀ ਜਗ੍ਹਾ ਦੇ ਦਿੱਤੀ ਮੈਂ ਨਾ ਉਹਨਾਂ ਬਾਤ ਵੀ ਰਾਤੀ ਬੋਲਿਆ ਮੈਂ ਥੋੜਾ ਮੈਂ ਵੀ ਬੋਲਿਆ ਲੂਟ ਹੋ ਗਈ ਉਹਨਾਂ ਕਿਤੇ ਮੈਂ ਵੀ ਬੋਲਿਆ ਚਲ ਗਏ ਹੁਣ ਇਹ 15 20 ਮੁੰਡੇ ਆਏ ਕਿਰਪਾਨਾਂ ਲੈ ਕੇ ਆਏ ਮੇਰੇ ਕੋਲ ਸੀਸੀ ਕੈਮਰੇ ਰਿਕਾਰਡਿੰਗ ਹੈ ਮੇਰੀ ਦੁਕਾਨ ਤੇ ਰਿਕਾਰਡਿੰਗ ਦੇਖ ਸਕਦੇ ਜਾ ਕੇ ਆਂਦੇ ਮੇਰੀ ਸੋਨੇ ਚੈਨ ਲਾ ਕੇ ਲੈ ਗਏ ਆ ਠੀਕ ਹੈ ਸੋਨੇ ਚੈਨ ਲਾ ਕੇ ਮੈਂ ਧਮਕੀ ਦੇ ਗਏ ਜਦ ਕਰਨ ਤੋਂ ਪਹਿਲੇ ਕੋਈ ਸੋਚ ਲਈ ਠੀਕ ਹੈ ਉਹ ਹੁਣ ਵਾਲੇ ਜੋ ਉਹਨਾਂ ਨੇ ਕਰ ਲਿਆ ਕਰ ਲਿਆ ਡੈਥ ਹੋ ਰਾਈਟ ਹੁਣ ਮੇਰੀ ਵਾਰੀ ਹੈ ਕੋਈ ਗੱਲ ਨਹੀਂ ਫਿਰ ਕੀ ਹੈ ਕਾਨੂੰਨ ਸਭ ਲਈ ਇੱਕ ਵਾਰ ਪ੍ਰਧਾਨ ਮੰਤਰੀ ਰੋਈ ਹੈ
ਹਾਂਜੀ। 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 ਹਾਂਜੀ।
ਕੀ ਗੱਲ ਹੋਈ ਕਿ ਸਾਰੀ ਗੱਲ ਕੀ ਸੀ ਸਰ ਮਾਮਲਾ ਕੀ ਆ ਇਹ ਮਾਮਲਾ ਨਹੀਂ ਆਰਡਰ ਤੁਹਾਡੇ ਵੱਲੋਂ ਲੇਟ ਸੀ ਜਾਂ ਜੋਮੈਟੋ ਵੱਲੋਂ ਡਿਲੀਵਰੀ ਲੇਟ ਹੋਈ
ਸਭ ਲਈ ਇੱਕ ਕੀ ਗੱਲ ਭਾਜੀ ਗੱਲ ਇਹ ਗੱਲ ਇਹ ਕਿ ਰਾਤੀ ਬਸ ਆਰਡਰ ਲੇਟ ਪਿੱਛੇ ਬਾਅਦ ਰਾਤੀ ਲਾਈ ਹੈ ਭਾਜੀ ਨਹੀਂ ਨਹੀਂ ਜੋਮੈਟੋ ਦਾ ਆਰਡਰ ਨਹੀਂ ਮੇਰੀ ਦੁਕਾਨ ਤੇ ਖਾਣਾ ਸੀ ਭਾਜੀ ਉਹ ਹਾਂ ਸੀਟਿੰਗ ਸੀ ਅੰਦਰ ਠੀਕ ਹੈ ਹੁਣ ਆਏ ਤਾਂ ਆਂਦੇ ਦਾਤ ਲੈ ਕੇ ਦਾਤ ਮਾਰੇ ਕਿਰਪਾਨਾਂ ਮਾਰੀ ਮੇਰੇ ਛੋਟੇ ਭਾਈ ਸਾਹਿਬ ਦੇ ਮੂੰਹ ਮਾਰੀਆ ਮੇਰੇ ਵੱਡੇ ਭਾਈ ਸਾਹਿਬ ਮੇਰੀ ਦੁਕਾਨ ਦੇ ਸ਼ੀਸ਼ੇ ਤੱਕ ਸਭ ਤੋੜ ਗਿਆ ਤੁਹਾਡੇ ਹਾਂ ਕਿ ਗੁੰਡਾਗਰਦੀ ਦੇਖੋ ਕਿੰਨੀ ਹੋ ਗਈ ਮਤਲਬ ਕਿ 8:30 ਵਜੇ ਦੁਕਾਨ ਦਾ ਸੇਫ ਨਹੀਂ ਹੈਗਾ ਕਿ ਇੰਨੀ ਬਦਮਾਸ਼ੀ ਹੋ ਗਈ ਹੈ ਦੇਖੋ
ਅੱਛਾ ਮਤਲਬ ਸਿਟਿੰਗ ਸੀਗੀ ਠੀਕ ਹੈ ਨਹੀਂ ਉਹ ਤਾਂ ਅਸੀਂ ਗਏ ਮੌਕੇ ਤੇ ਦੇ ਕੇ ਆਏ ਨਹੀਂ ਜਿਹੜੇ ਬੰਦੇ ਨੇ ਉਹ ਰੈਗੂਲਰ ਕਸਟਮਰ ਨੇ ਜਾਂ ਪਹਿਲੀ ਵਾਰੀ ਆਏ ਆ, ਕੌਣ ਹੈ
ਭਾਜੀ ਉਹ ਜੇ ਤਿੰਨ ਮੁੰਡੇ ਰੈਗੂਲਰ ਆਉਂਦੇ ਸੀ ਜਿਹੜਾ ਇੱਕ ਮੁੰਡਾ ਸਰਦਾਰ ਜਿਹੜਾ ਰਾਤੀ ਹੋਈ ਕਿੰਤੂ ਪਰੰਤੂ ਉਹ ਪਹਿਲੇ ਦੀ ਆਇਆ ਸੀਗਾ ਠੀਕ ਹੈ ਮੈਨੂੰ ਕਿਸ਼ਨਪੁਰੇ ਤੋਂ ਫੋਨ ਵੀ ਆਇਆ ਸੀਗਾ ਕਿ ਤੂੰ ਇੱਧਰ ਤੋਂ ਰੋਇਆ ਮੈਂ ਕਿਹਾ ਮੈਂ ਇੱਧਰ ਤੋਂ ਨਹੀਂ ਹੋਣਾ ਠੀਕ ਹੈ ਨਾ ਮੈਂ ਹਾਂ ਹਾਂ ਤੂੰ ਇੱਧਰ ਤੋਂ ਰੋਇਆ ਮੈਂ ਕਿਹਾ ਮੈਂ ਇੱਧਰ ਤੋਂ ਨਹੀਂ ਹੋਣਾ ਹਾਂ ਕਿ ਉਹ ਆਉਣ ਲੱਗੇ ਆ ਮੈਂ ਕੋਈ ਗੱਲ ਨਹੀਂ ਭਾਜੀ ਮੈਂ ਕਿੰਨੇ ਵਾਰ ਕਰਾਂਗਾ
ਹੂੰ ਅੱਛਾ, ਤੁਹਾਨੂੰ ਪਹਿਲਾਂ ਇੰਟੀਮੇਟ ਕੀਤਾ ਸੀ ਉਹਨਾਂ ਨੇ? ਆਉਣ ਤੋਂ ਪਹਿਲਾਂ ਨਹੀਂ ਉਹਨਾਂ ਨੇ ਕੀਤਾ ਜਾਂ ਤੁਹਾਡੇ ਕਿਸੇ ਅੱਜ ਅੱਜ ਕਿੰਨੇ ਕੁ ਵਜੇ ਦੀ ਗੱਲ ਆ ਸਰ ਤੁਹਾਨੂੰ ਜਿਹੜਾ ਫੋਨ ਆਇਆ ਜੀ
ਮੈਨੂੰ ਫੋਨ ਆਇਆ ਮੇਰੇ ਮੋਬਾਈਲ ਦੇ ਵਿੱਚ ਹੈਗਾ ਮੈਨੂੰ ਅੱਧਾ ਘੰਟਾ ਫੋਨ ਆਇਆ ਬੱਲੇ ਅੱਧਾ ਘੰਟਾ ਪਹਿਲੇ ਗੋਰੇ ਭਾਜੀ ਦਾ ਫੋਨ ਆਇਆ 8 ਵਜੇ ਦਾ ਫੋਨ ਆਇਆ ਭਾਜੀ ਆਲੋ ਕਿੱਦਾਂ ਭਾਈ ਕਿਰਪਾ ਨਾਲ ਸ਼ਰੇਆਮ ਮਾਰਦੇ।
ਪਰ ਇਹ
ਨੁਕਸਾਨ ਵੀ ਹੋ ਗਿਆ ਤੁਹਾਨੂੰ ਦੱਸ ਦਈਏ ਸ਼ੀਸ਼ੇ ਤੱਕ ਟੁੱਟ ਚੁੱਕੇ ਨੇ ਸੀਸੀਟੀਵੀ ਕੈਮਰੇ ਜਿਹੜੇ ਖੰਗਾਲੇ ਜਾ ਰਹੇ ਨੇ
ਮੋਨੇ ਭਾਜੀ
ਲੱਗੀ ਹੈ ਨਾ ਪਹਿਲੇ ਉਹ ਦੇਖ ਲਈਏ ਫਿਰ ਤੁਹਾਡੇ ਕੋਲ ਆ ਆਪਾਂ ਕੋਈ ਵੀ ਹੋਵੇ ਜਿਹੜਾ ਮਰਜ਼ੀ ਗਲਤ ਕੰਮ ਨਹੀਂ ਹੋਣ ਦੇਣਾ ਯਾਰ ਇਹਦੇ ਬਾਰੇ ਪਤਾ ਨਹੀਂ ਉਹਨੂੰ ਪਹਿਲੇ ਉਹ ਗਿਆ ਡਾਕਟਰ ਕੋਲ ਗਿਆ ਆਂਦੇ ਆ ਉਸ ਤੋਂ ਬਾਅਦ ਤੁਹਾਡੇ ਸਾਰਿਆਂ ਵਿੱਚ
ਸਰ ਵੀਰੇ ਗੱਲ ਕੀ ਹੋਈ ਆ ਉਹ?
ਸੀਸੀਟੀਵੀ ਫੋਟੋ ਦੇਖੀ ਤੁਸੀਂ?
ਨਹੀਂ ਹਜੇ ਨਹੀਂ ਉਹ ਆਂਦਾ ਪਤਾ ਇੱਕ ਭਰਾ ਆਂਦਾ ਵਾ ਉਹ ਲਾਂਦਾ ਉਹ ਕੀ ਕੋਡ ਜੇ ਲਾ ਕੇ ਨਾ ਕਢਾਉਂਦੇ ਫਿਰ ਆਪਾਂ ਕਰਦੇ ਜੀ ਜੀ ਇੱਕ ਵਾਰ ਅਫਸਰ ਆ ਰਹੇ ਸਾਰੇ।
ਜੀ ਨਾਮ ਕੀ ਤੁਹਾਡਾ ਸਰ ਕੀ ਹੋਇਆ ਕੀ ਹੈ ਇੱਕ ਮਿੰਟ ਰੁਕੋ ਜਾਓ ਹੋਇਆ ਕੀ ਹੈ ਜੀ ਵੇਟ ਕਰੋ
ਵਿਕਾਸ ਵਾਰਡ ਇੱਕ ਛੋਟੀ ਜੀ ਚਾਂਪ ਦੀ ਗੱਲ ਇਹਨਾਂ ਨੇ ਕਿਸੇ ਨੇ ਆ ਕੇ ਆਰਡਰ ਦਿੱਤਾ ਸੀਗਾ ਉਹ ਥੋੜਾ ਜਿਹਾ ਲੇਟ ਹੋ ਗਿਆ ਆਰਡਰ ਲੇਟ ਦੇ ਉੱਤੇ ਉਹਨਾਂ ਨੇ ਵਿਵਾਦ ਕੀਤਾ ਵੀ ਇਹ ਤੁਹਾਡਾ ਲੇਟ ਹੋ ਗਿਆ ਜਦੋਂ ਲੇਟ ਹੋ ਗਿਆ ਕਹਿੰਦੇ ਵੀ ਤੁਸੀਂ ਆਪਣੇ ਪੈਸੇ ਵਾਪਸ ਲੈ ਲਓ ਤੁਸੀਂ ਨਹੀਂ ਲੈਣਾ ਤੇ ਕੋਈ ਗੱਲ ਨਹੀਂ ਇੰਨੀ ਗੱਲ ਜੀ ਥੋੜੀ ਮਾੜੀ ਜਿਹੀ ਤੂੰ ਤੂੰ ਮੈਂ ਮੈਂ ਹੋ ਗਈ ਤੇ ਜਿੰਦੇ ਕਰਕੇ ਅੱਜ ਇਹਨਾਂ ਨੇ ਤੇਜ਼ਧਾਰ ਹਥਿਆਰਾਂ ਨੇ ਕਿਰਪਾਨਾਂ ਮਾਰ ਕੇ ਸ਼ਰੇਆਮ ਸਾਰੀ ਦੁਕਾਨ ਤੋੜਤੀ ਬੰਦਿਆਂ ਦੇ ਸਿਰ 'ਚ ਵੀ ਕਿਰਪਾਨ ਮਾਰੀ ਹੈ ਉਹ ਬਹੁਤ ਹੀ ਗਲਤ ਗੱਲ ਹੈ
ਜੀ। ਜੀ। ਖੜ ਜਾਓ ਖੜ ਜਾਓ ਉੱਥੇ ਅੱਛਾ ਜੀ ਹੂੰ।
ਜਿੱਥੇ ਕਿ ਸੀਸੀਟੀਵੀ ਫੁਟੇਜ ਵੀ ਆਈ ਹੈ ਨਿਹੰਗ ਸਿੰਘ ਜਿਹੜੇ ਇੱਥੇ ਆਏ ਸੀ ਲਾਈਟ ਜਗਾਈ ਨਿਹੰਗ ਸਿੰਘ ਜ- ਜਥੇਬੰਦੀਆਂ ਵੱਲੋਂ ਜਿਹੜਾ ਕਿ ਇੱਥੇ ਹਮਲਾ ਕੀਤਾ ਗਿਆ ਵਾ ਕਿੱਦਾਂ ਦੇਖਦੇ ਹੋ ਜੀ ਇਹਨੂੰ?
ਸੀਸੀਟੀਵੀ 'ਚ ਵੀ ਸਾਰੀ ਫੋਟੋ ਆਈ ਹੈ ਕਿ ਹਾਂ ਦੇਖੋ ਨਿਹੰਗ ਸਿੰਘ ਜਥੇਬੰਦੀਆਂ ਇਹ ਇਸ ਕਰਕੇ ਨਹੀਂ ਹੈ ਕਿ ਸਾਡੇ ਤੇ ਹਮਲੇ ਕੀਤੇ ਆ।
ਹੂੰ।
ਇਹਨਾਂ ਨੂੰ ਅਹ, ਇਹ ਕਹਿੰਦੇ ਕਿ ਅਸੀਂ ਗੁਰੂ ਦੇ ਸਿੱਖ ਹੈਗੇ ਆ। ਗੁਰੂ ਦਾ ਸਿੱਖ ਇਹ ਨਹੀਂ ਕਹਿੰਦਾ ਕਿ ਤੁਸੀਂ ਇੱਕ ਦੁਕਾਨਦਾਰ ਤੇ ਜਾ ਕੇ ਇਦਾਂ ਤੇਜ਼ ਤਰਾਰ ਹਮਲੇ ਕਰੋ ਤੇ ਤੁਸੀਂ ਬਿਲਕੁਲ ਹੀ ਗਲਤ ਗੱਲ ਹੈ।
ਹੂੰ ਮਤਲਬ ਕਿ ਹਾਲੇ ਟਾਈਮ ਕੁਝ ਵੀ ਨਹੀਂ ਹੋਇਆ ਜਿਹੜਾ ਕਿ ਇਹਦਾ ਵਾਰਦਾਤ ਹੋ ਰਹੀ ਹੈ ਤੇ
ਟਾਈਮ ਤਾਂ ਸਾਢੇ ਅੱਠ ਵਜੇ ਦਾ ਟਾਈਮ ਸ਼ਰੇਆਮ ਐਡਾ ਚੱਲਦਾ ਬਾਜ਼ਾਰ ਦੇ ਵਿੱਚ ਤੁਸੀਂ ਇਹੋ ਜਿਹੀ ਗੁੰਡੀ ਗੁੰਡਾਗਰਦੀ ਕਰੋਗੇ ਤੇ ਪਬਲਿਕ ਦੇ ਬਾਰੇ ਕੀ ਮੈਸੇਜ ਆਏਗਾ?
ਹੂੰ ਤੇ ਹੁਣ ਪੁਲਿਸ ਪ੍ਰਸ਼ਾਸਨ ਮੌਕੇ ਤੇ ਪੁਲਿਸ ਪਹੁੰਚੀ ਸੀ?
ਸਰਕਾਰ ਪ੍ਰਤੀ ਵੀ ਪੁਲਿਸ ਦੇ ਪ੍ਰਤੀ ਵੀ। ਮੌਕੇ ਤੇ ਪੁਲਿਸ ਬਿਲਕੁਲ ਨਹੀਂ ਪਹੁੰਚੀ।
ਕਿੱਦਾਂ ਦੇਖਦੇ ਹੋ ਕੁਛ ਹੀ ਕਦਮਾਂ ਤੇ ਜਿਹੜੇ ਪੁਲਿਸ ਦਾ ਥਾਣਾ ਥਾਣਾ ਵੀ ਹੈਗਾ
ਮੈਂ ਕਿਹਾ ਸਿਰਫ ਆ- ਆਪਾਂ ਕਦਮ ਗਿਣ ਕੇ ਚੱਲੀਏ 100 ਕਦਮ ਤੇ ਦੂਰੀ ਤੇ ਹੈ ਸਿਰਫ ਥਾਣਾ ਇੰਨੀ ਨਜ਼ਦੀਕ ਹੋਣ ਦੇ ਬਾਵਜੂਦ ਵੀ ਕੋਈ ਪੁਲਿਸ ਨਹੀਂ ਪਹੁੰਚੀ, ਕੋਈ ਪੀਸੀਆਰ ਵਾਲਾ ਨਹੀਂ ਉੱਥੇ ਪਹੁੰਚਿਆ।
ਹੂੰ ਹੁਣ ਹੂੰ।
ਤੇ ਹੁਣ ਆਪ ਚੱਲ ਕੇ ਇੱਥੇ ਆਏ ਉਹ ਰਿਪੋਰਟ ਲਿਖਾਉਣ ਵਾਸਤੇ ਪੁਲਿਸ ਵਾਲੇ ਨੇ ਹੁਣ ਬਿਆਨ ਲਿਖੀ ਹੈ ਤੇ ਕਹਿੰਦੇ ਅਸੀਂ ਕਾਰਵਾਈ ਕਰਾਂਗੇ ਬਸ ਇਹੀ ਕਿਹਾ ਹਾਲੇ ਤੱਕ ਤਾਂ।
ਤੇ ਹੁਣ ਕੀ ਕਹਿੰਦੇ ਜੀ ਪੁਲਿਸ ਵਾਲੇ, ਕੀ ਕਿਹਾ ਗਿਆ ਉਹਨਾਂ ਨੂੰ? ਹੂੰ ਠੀਕ ਹੈ।
ਦੇਖੋ ਕਾਰਵਾਈ ਹੁਣ ਇਹਨਾਂ ਤੇ ਹੀ ਹੈ, ਹੁਣ ਕਿੰਨੀ ਕੁ ਕਾਰਵਾਈ ਕਰਦੇ ਆ। ਕਾਰਵਾਈ ਤਾਂ ਇਹਨਾਂ ਨੂੰ ਕਰਨੀ ਚਾਹੀਦੀ ਹੈ ਕਿਉਂਕਿ ਇੰਨਾ ਜ਼ਿਆਦਾ ਗੁੰਡਾਗਰਦੀ ਕਰਨਾ ਤੇ ਬਿਲਕੁਲ ਹੀ ਗਲਤ ਹੈਗਾ। ਅੱਜ ਇਹ- ਇਹਨਾਂ ਦੇ ਕੀਤੀ, ਕੱਲ ਅਗਲੇ ਕਿਤੇ ਹੋਰ ਤੇ ਕਰਨਗੇ ਤਾਂ ਸ਼ਰੇਆਮ ਹੀ ਗੁੰਡਾਗਰਦੀ ਹੋ ਗਈ।
ਤੁਸੀਂ ਸਰ ਇਸ ਇਲਾਕੇ ਦੇ ਇਸ ਇਲਾਕੇ ਦੇ ਕੀ ਅਹ, ਕੌਂਸਲਰ ਸਾਹਿਬ, ਕਿੱਦਾਂ ਦੇ ਰਹੇ ਹੋ ਸਰ ਜਿੱਦਾਂ ਕਿ ਦਿਨ ਦਿਹਾੜੇ ਜਿਹੜੀ ਕਿ ਇਦਾਂ ਵਾਰਦਾਤਾਂ ਹੋ ਰਹੀਆਂ ਨੇ, ਬਟ ਕੋਈ ਵੀ ਇੱਥੇ ਨੱਥਬੰਦੀ ਨਹੀਂ ਪੈ ਰਹੀ?
ਵਾਰਡ ਨੰਬਰ 26 ਤੋਂ ਕੌਂਸਲਰ ਦੇਖੋ ਇਹ ਪੁ- ਇਹ ਇਹਦੇ ਚ ਕਾਫੀ ਹੱਦ ਤੱਕ ਪੁਲਿਸ ਵੀ ਨਿ- ਨਿ- ਨਿਖੇਧੀ ਹੈ ਕਿ ਅਗਰ ਸਰਕਾਰ ਦੀ ਨਿਖੇਧੀ ਹੈ ਕਿਉਂਕਿ ਅਗਰ ਜਲਦੀ ਆ ਜਾਂਦੇ ਤਾਂ ਇਹ- ਔਰ ਕਾਫੀ ਟਾਈਮ ਉੱਥੇ ਹੋਇਆ ਝਗੜਾ ਜਦਕਿ ਇੰਨੀ ਨਜ਼ਦੀਕ ਪੁਲਿਸ ਹੋਣ ਦੇ ਬਾਵਜੂਦ ਵੀ ਉੱਥੇ ਪਹੁੰਚ ਨਹੀਂ ਸਕਿਆ, ਇਹ ਪੁਲਿਸ ਦੀ ਨਿਖੇਧੀ ਹੈ।
ਹੂੰ ਠੀਕ।
ਦਿੱਤੀ ਔਰ ਅੱਜ ਇਹ ਹਾਲਾਤ ਦੇਖ ਲਓ ਮਿਲਾਪ ਚੌਕ ਦੇ ਵਿੱਚ, ਇਹ ਦੁਕਾਨਦਾਰ ਆ ਦੁੱਗਲ ਵਾਲੇ, ਔਰ ਇਹਨਾਂ ਦੇ ਅੰਦਰ ਆ ਕੇ ਕਿਰਪਾਨਾਂ ਮਾਰ ਗਏ ਇਹਨਾਂ ਨੂੰ। ਇਹਨਾਂ ਦੀ ਦੁਕਾਨ ਦਾ ਤੁਸੀਂ ਆਪ ਹੀ ਮੀਡੀਆ ਵਾਲੇ ਸਾਰੇ ਦੇਖ ਰਹੇ ਹੋ, ਇੱਥੋਂ ਤੁਸੀਂ ਲਾਅ ਐਂਡ ਆਰਡਰ ਦਾ ਦੇਖ ਲਓ ਵੀ ਕਿਹੋ ਜਿਹੇ ਹਾਲਾਤ ਅੱਜ।
ਜੇ ਗੱਲ ਕਰੀਏ ਬੇਰੀ ਸਾਹਿਬ, ਕੁਝ ਹੀ ਅ, ਮਤਲਬ ਕਿ 100 ਤੋਂ ਸਵਾ ਸੌ ਮੀਟਰ ਦੀ ਦੂਰੀ ਦੇ ਉੱਤੇ ਥਾਣਾ ਹੈ।
ਹਾਂਜੀ।
ਲੇਕਿਨ ਫਿਰ ਵੀ ਐਡੀ ਵੱਡੀ ਵਾਰਦਾਤ ਹੋ ਜਾਂਦੀ ਹੈ।
ਥਾਣੇ ਦੇ ਐਸਐਚਓ ਸਾਹਿਬ ਆਏ ਸੀਗੇ, ਪਤਾ ਨਹੀਂ ਤੁਹਾਨੂੰ ਨਹੀਂ ਪਤਾ ਲੱਗਾ ਸ਼ਾਇਦ ਤੇ ਕਿਸ ਹਾਲਾਤ ਵਿੱਚ ਸੀਗੇ ਉਹ।
ਕੀ ਹਾਲਾਤਾਂ ਸੀ ਤੁਸੀਂ ਦੱਸ ਦਿਓ।
ਮੈਂ ਤੇ ਤੁਹਾਨੂੰ ਮੈਂ ਹੁਣ ਆਪਣੇ ਮੂੰਹ ਨਹੀਂ ਦੱਸ ਰਿਹਾ ਵੀ ਇਹ ਜਿਹੜੇ ਐਸਐਚਓ ਸਾਹਿਬ ਆਏ ਸੀਗੇ ਕਿਹੜੇ ਹਾਲਾਤਾਂ ਦੇ ਵਿੱਚ ਆਏ ਸੀ ਉਹ ਤੁਸੀਂ ਸਾਰਿਆਂ ਨੇ ਆਪ ਹੀ
ਮੇਰੇ ਸਾਹਿਬ ਦੱਸੋ ਕੀ ਹਾਲਾਤ, ਕਿੱਦਾਂ ਹਾਲਾਤ ਸੀਗੇ?
ਨਹੀਂ ਬੇਰੀ ਸਾਹਿਬ ਕੀ ਇਹੀ ਕਾਰਨ ਸੀਗਾ ਕਿ ਜਿਹੜੇ ਮੌਕੇ ਤੇ ਨਹੀਂ ਪਹੁੰਚੇ ਸੀ?
ਦੇਖਿਆ ਫਿਰ ਇਹੀ ਹਾਲਾ- ਇਹ ਇਹੀ ਇਹੀ
ਜਿਹੜੇ ਹਾਲਾਤ ਦੀ ਤੁਸੀਂ ਗੱਲ ਕਰ ਰਹੇ ਹੋ
ਫੇਰ ਕਿਸ ਤਰ੍ਹਾਂ ਦੇ ਦਿਓ ਇਸ ਹਾਲਾਤਾਂ ਜਾਣਾ ਉਹਨਾਂ ਦਾ?
ਕਾਰਨ ਹੋਣਾ ਕਿ ਉਹ ਮੌਕੇ ਤੇ ਨਹੀਂ ਪਹੁੰਚ ਸਕੇ ਇਹੀ ਹਾਲਾਤ ਹੋਣੇ ਆ ਵੀ ਇਸੇ ਕਰਕੇ ਮੌਕੇ ਤੇ ਨਹੀਂ ਆਏ। ਨਹੀਂ ਨਹੀਂ ਆਪਾਂ
ਮੇਰੀ ਸਾਹਿਬ ਮੇਰੀ ਸਾਹਿਬ
ਬੇਰੀ ਸਾਹਿਬ ਬੇਰੀ ਸਾਹਿਬ ਅ, ਕਿਤੇ ਨਾ ਕਿਤੇ ਲਾਅ ਐਂਡ ਆਰਡਰ ਦੀ ਜੇ ਸਥਿਤੀ ਦੀ ਗੱਲ ਕਰੀਏ ਤੇ ਹਾਲਾਤ ਕਿੱਦਾਂ ਦੇ ਨਜ਼ਰ ਆਉਂਦੇ ਨੇ ਤੁਹਾਨੂੰ?
ਦੇਖੋ ਜਦੋਂ ਸਾਰੀਆਂ ਚੌਂਕੀਆਂ ਥਾਣਿਆਂ ਤੋਂ ਪੈਸੇ ਮੰਗਣੇ ਆ ਤੇ ਫਿਰ ਹਾਲਾਤ ਇਦਾਂ ਦੇ ਹੀ ਹੋਣੇ ਆ। ਆਪਾਂ ਲਾਅ ਐਂਡ ਆਰਡਰ ਵਾਲੇ ਪਾਸੇ ਤੇ ਦੇਖਦੇ ਨਹੀਂ ਪਏ, ਅਸੀਂ ਦੂਸਰੇ ਪਾਸੇ ਦੇਖੀ ਜਾਂਦੇ ਪਏ ਆ। ਔਰ ਅੱਜ ਜੋ ਮਿਲਾਪ ਚੌਂਕ ਦੇ ਵਿੱਚ ਦੁੱਗਲ ਜਾਮ ਵਾਲਿਆਂ ਦੇ ਹਾਲਾਤ ਹੋਏ ਆ, ਦੁਕਾਨ ਦੇ ਅੰਦਰ ਆ ਕੇ ਸ਼ਰੇਆਮ ਇੱਕ ਦਿਨ ਪਹਿਲਾਂ ਧਮਕੀ ਦੇ ਕੇ ਗਏ ਆ ਕਿ ਕੱਲ ਆਵਾਂਗੇ, ਔਰ ਅੱਜ ਆ ਕੇ ਉਹਨਾਂ ਨੇ ਕਿਸ ਤਰੀਕੇ ਨਾਲ ਕਿਰਪਾਨਾਂ ਮਾਰੀਆਂ, ਇੱਕ ਲੜਕੇ ਦੇ ਸਿਰ ਤੇ ਲੱਗੀਆਂ, ਉਹ ਹਸਪੀਟਲ ਦੇ ਵਿੱਚ ਆ, ਸਾਰੀ ਦੁਕਾਨ ਤੋੜ ਗਏ ਆ। ਇਹਨਾਂ ਦੀ ਚੈਨੀ ਚੂਨੀ ਜਾਂ ਜੋ ਵੀ ਇਹਨਾਂ ਦਾ ਸਮਾਨ ਸੀ ਖੁਰਦ-ਬੁਰਦ ਕਰਕੇ ਗਏ ਆ, ਲੇਕਿਨ ਪੁਲਿਸ ਪੁਲਿਸ ਵੱਲੋਂ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਮਤਲਬ ਬੇਰੀ ਸਾਹਿਬ ਜਿਹੜੇ ਕੰਮ ਕਰਦੇ ਨੇ ਉਹ ਮਾੜੇ ਨੇ, ਜਿਹੜੇ ਲੁੱਟਾਂ ਖੋਹ ਕਰਦੇ ਨੇ ਉਹ ਚੰਗੇ ਰਹਿ ਗਏ ਨੇ।
ਹਾਂ ਆਏ ਹਾਲਾਤ ਇਹੋ ਜਿਹੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਲੁੱਟਾਂ ਖੋਹਾਂ ਕਰਦੇ ਉਹ ਚੰਗੇ ਆ ਜਿਹੜੇ ਵਪਾਰ ਕਰਦੇ ਜਿਹੜੇ ਮਿਹਨਤ ਕਰਦੇ ਆ ਉਹਨਾਂ ਦੇ ਅੱਜ ਹਾਲਾਤ।